ਸਤਿ ਸ਼੍ਰੀ ਅਕਾਲ ਵਿਦਿਆਰਥੀਓ, ਪਿਆਰੇ ਸਾਥੀਓ। S C R T Punjab ਨੇ ਨਵਾਂ ਲੈਟਰ ਜਾਰੀ ਕੀਤਾ ਹੈ, ਜਿਹਦੇ ਵਿੱਚ ਉਹਨਾਂ ਨੇ ਸਕੂਲਾਂ ਵਿੱਚ ਸੀਸੀ ਸੰਬੰਧੀ ਕੀਤੀ ਗਈ Monitoring ਦੇ ਵਿਸ਼ਲੇਸ਼ਣ ਤੋਂ ਜੋ ਵੀ ਅਬਜ਼ਰਵੇਸ਼ਨ ਪ੍ਰਾਪਤ ਹੋਈਆਂ ਨੇ, ਉਹ ਇੱਥੇ ਡਿਸਕਸ ਕੀਤੀਆਂ ਨੇ। ਤੀਹ ਜੋ ਜੂਨ ਦਾ ਲੈਟਰ ਹੈ, ਇਹਦੇ ਵਿੱਚ ਇਹ ਦੱਸਿਆ ਗਿਆ ਕਿ ਜੋ ਸੀਸੀ ਜੋ ਸਕੂਲ ਪੂਰੇ ਪੰਜਾਬ ਦੇ ਨੇ, ਉਹਨਾਂ ਨੂੰ ਚੈੱਕ ਕੀਤਾ ਗਿਆ ਸੀ ਤੇ ਡਾਈਟ ਪ੍ਰਿੰਸੀਪਲ ਦੀ ਦੇਖ ਰੇਖ ਦੇ ਵਿੱਚ ਇਹ ਹੋਇਆ ਕੰਮ। ਇਹ ਫਸਟ ਵਾਰ ਹੋਇਆ ਜੇ ਤੇ ਇਹਦੇ ਵਿੱਚ ਜੋ ਪੱਚੀ ਪ੍ਰਤੀਸ਼ਤ ਜੋ ਸਕੂਲ ਹੈ, ਉਹਨਾਂ ਨੂੰ ਸਿਲੈਕਟ ਕੀਤਾ ਗਿਆ ਤੇ Monitoring ਕਰਕੇ ਜਾਣਕਾਰੀ ਲਈ ਗਈ ਤੇ ਜ਼ਿਲ੍ਹਿਆਂ ਤੋਂ ਜੋ ਡਾਟਾ ਪ੍ਰਾਪਤ ਹੋਇਆ, ਉਹਦਾ ਜੋ ਐਨਾਲਿਸਿਸ ਹੋਇਆ ਤੇ ਅਬਜ਼ਰਵੇਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਜੋ ਸਮੂਹ ਸਕੂਲ ਮੁਖੀਆਂ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ, ਉਹਦੇ ਬਾਰੇ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਸੀਸੀ ਦਾ ਜੋ ਮੁਲਾਂਕਣ ਹੈ, ਉਹ ਵਿਭਾਗ ਵੱਲੋਂ ਦਿੱਤੀਆਂ ਹਦਾਇਤਾਂ ਅਨੁਸਾਰ ਪਹਿਲੇ ਇਹਦੀ ਇੱਕ ਤੁਸੀਂ ਸੀਸੀ ਦੀ ਕਮੇਟੀ ਦਾ ਗਠਨ ਕਰਨਾ ਹੈ ਸਕੂਲ ਲੈਵਲ ਤੇ। ਦੂਸਰਾ, ਸੀਸੀ ਦੇ ਮੁਲਾਂਕਣ ਦਾ ਰਿਕਾਰਡ ਬਾਕੀ ਪ੍ਰੀਖਿਆ ਦੇ ਰਿਕਾਰਡ ਦੇ ਨਾਲ ਰੱਖਿਆ ਜਾਏ। ਪ੍ਰਾਇਮਰੀ ਜਮਾਤਾਂ ਲਈ ਐਚਪੀਸੀ ਤੇ ਸੀਸੀ ਤਹਿਤ ਮੁਲਾਂਕਣ ਜੋ ਭਰਨਾ ਯਕੀਨੀ ਬਣਾਇਆ ਜਾਏ। ਸੀਸੀ ਮੁਲਾਂਕਣ ਲਈ ਵਿਭਾਗ ਵੱਲੋਂ ਭੇਜੇ ਗਏ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਇਨ ਬਿਨ ਕੀਤੀ ਜਾਏ। ਉੱਤਰ ਪੱਤਰੀਆਂ ਦੀ ਸਹੀ ਜਾਂਚ ਯਾਨੀ ਚੈਕਿੰਗ, ਟੋਟਲ ਨੰਬਰ ਕੀਤੇ ਜਾਣ ਸਹੀ ਤਰੀਕੇ ਨਾਲ ਤੇ ਸਕੂਲ ਜੋ ਹੈ ਮੁਖੀਆਂ ਦੁਆਰਾ ਸਕੂਲਾਂ ਦੇ ਵਿਦਿਆਰਥੀਆਂ ਦੀ ਉੱਤਰ ਪੱਤਰੀਆਂ ਦੀ ਰੈਂਡਮ ਜਾਂਚ ਵੀ ਕੀਤੀ ਜਾਏ। ਵੱਖ-ਵੱਖ ਮੁਲਾਂਕਣ ਸਮੇਂ ਜਦੋਂ ਪ੍ਰਸ਼ਨ ਪੱਤਰ ਸਕੂਲ ਪੱਧਰ ਤੇ ਬਣਾਏ ਜਾਂਦੇ ਹੈ, ਉਹ ਜੋ ਪ੍ਰਸ਼ਨ ਪੱਤਰ ਹੈ ਵਿਭਾਗੀ ਗਾਈਡਲਾਈਨਸ ਦੇ ਬਲੂ ਪ੍ਰਿੰਟ ਅਕੋਰਡਿੰਗ ਬਣਾਏ ਜਾਣ, ਇਹਨੂੰ ਅਤਿ ਜ਼ਰੂਰੀ ਸਮਝਿਆ ਜਾਏ। ਤੋ ਇੱਕ ਬਹੁਤ ਇੱਕ ਜ਼ਰੂਰੀ ਲੈਟਰ ਸੀ, ਸੋ ਸੋਚਿਆ ਤੁਹਾਡੇ ਨਾਲ ਇਹ ਵੀਡੀਓ ਦੇ ਨਾਲ ਡਿਸਕਸ ਕੀਤਾ ਜਾਏ। ਸੋ ਇਹ ਸਾਰੇ ਸਕੂਲ ਮੁਖੀ ਜੋ ਪੰਜਾਬ ਦੇ ਨੇ, ਇਹਦੇ ਵੱਲ ਧਿਆਨ ਦੇਣਗੇ, ਤੋ ਇਹ ਕਮੇਟੀ ਦਾ ਜੋ ਗਠਨ ਕਰਕੇ ਇਨ ਬਿਨ ਇਹਨਾਂ ਦੀ ਪਾਲਣਾ ਕਰਨਗੇ, ਤਾਂ ਕਿ ਜੋ ਸੀਸੀ ਦਾ ਜੋ ਕੰਮ ਹੈ, ਹੁਣ ਇਹ ਨਿਰੰਤਰ ਹੀ ਚੱਲੇਗਾ। ਤੇ ਹੋ ਸਕਦਾ ਹੈ ਜੋ ਸਕੂਲ ਪਿਛਲੀ ਵਾਰ ਸਿਲੈਕਟ ਹੋਏ ਹੈ, ਉਹਨਾਂ ਨੂੰ ਛੱਡ ਕੇ ਜਿਹੜੇ ਰਹਿ ਗਏ ਆ, ਉਹ ਸਿਲੈਕਟ ਕੀਤੇ ਜਾਣ ਤੇ ਸਾਰੇ ਹੀ ਜੋ ਸਕੂਲ ਹੈ, ਉਹਨਾਂ ਨੂੰ ਚੈੱਕ ਕੀਤਾ ਜਾਣਾ ਹੈ। ਸੋ ਧੰਨਵਾਦ ਵੀਡੀਓ ਦੇਖਣ ਲਈ, thank you very much. ਮਿਲਦੇ ਹਾਂ ਨਵੇਂ ਵੀਡੀਓ 'ਚ।